ਇੱਕ ਸਿੱਖ ਮੋਹਨ ਢਾਕੇ ਦਾ ਰਹਿਣ ਵਾਲਾ ਸੀ। ਉਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਭੇਟਾ ਅਰਪਣ ਕਰਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੇਰਾ ਜਨਮ ਮਰਨ ਦਾ ਦੁੱਖ ਕੱਟ ਦਿਓ। ਗੁਰੂ ਜੀ ਨੇ ਕਿਹਾ, ਤੂੰ ਆਪਣਾ ਸਰੂਪ ਕਿਹੜਾ ਜਾਣਿਆ ਹੈ? ਮੋਹਨ ਨੇ ਕਿਹਾ, ਮਹਾਰਾਜ, ਮੈਂ ਆਪਣਾ ਸਰੂਪ ਇਹ ਸਰੀਰ ਹੀ ਜਾਣਦਾ ਹਾਂ। ਗੁਰੂ ਜੀ ਨੇ ਕਿਹਾ, ਇਹ ਸਾਰੇ ਸਰੀਰ ਪੰਜਾਂ ਤੱਤਾਂ ਦੇ ਬਣੇ ਹੋਏ ਹਨ। ਇਹ ਸਰੀਰ ਉਪਜਨ ਅਤੇ ਵਿਨਸਨਹਾਰ ਹਨ। ਗੁਰੂ ਅਤੇ ਸਿੱਖ ਦੇ ਸਰੀਰ ਵਿੱਚ ਕੋਈ ਫਰਕ ਨਹੀਂ ਹੈ। ਚੇਤਨ ਵੀ ਇਹਨਾਂ ਦੋਹਾਂ ਵਿੱਚ ਇੱਕ ਸਮਾਨ ਸਰਬ ਵਿਆਪਕ ਹੈ। ਪਰੰਤੂ ਗੁਰੂ ਅਤੇ ਸਿੱਖ ਦੇ ਮਨ ਵਿੱਚ ਬੜਾ ਫਰਕ ਹੁੰਦਾ ਹੈ। ਗੁਰੂ ਦਾ ਮਨ ਉੱਜਲ ਸ਼ੁੱਧ ਹੁੰਦਾ ਹੈ ਤੇ ਸਿੱਖ ਦਾ ਕਾਲਾ ਅਸ਼ੁੱਧ ਹੁੰਦਾ ਹੈ। ਜਦ ਅਸ਼ੁੱਧ ਮਨ ਵਾਲਾ ਸਿੱਖ ਉੱਜਲ ਮਨ ਵਾਲੇ ਗੁਰੂ ਪਾਸ ਜਾਂਦਾ ਹੈ ਤਾਂ ਸ਼ੁੱਧ ਮਨ ਵਿੱਚੋਂ ਨਿਕਲਿਆ ਹੋਇਆ ਸ਼ਬਦ ਸੁਣ ਕੇ ਸਿੱਖ ਦੇ ਹਿਰਦੇ ਵਿੱਚ ਪ੍ਰਵੇਸ਼ ਕਰਕੇ ਟਿਕ ਜਾਂਦਾ ਹੈ, ਜਿਸ ਨਾਲ ਸਿੱਖ ਦਾ ਮਨ ਵੀ ਸ਼ੁੱਧ ਹੋ ਜਾਂਦਾ ਹੈ ਅਤੇ ਸਤ ਚਿੱਤ ਆਨੰਦ ਸਰੂਪ ਨੂੰ ਵੇਖ ਲੈਂਦਾ ਹੈ, ਜੋ ਇਸ ਦਾ ਆਪਣਾ ਸਰੂਪ ਹੈ। ਸਤਨਾਮ ਸਿਮਰਨ ਕਰਨ ਵਾਲਾ ਭਾਵੇਂ ਕੋਈ ਗ੍ਰਹਿਸਤੀ ਹੋਵੇ ਤੇ ਭਾਵੇਂ ਤਿਆਗੀ, ਉਸ ਨੂੰ ਜਮਾਂ ਦੀ ਫਾਹੀ ਨਹੀਂ ਪੈਂਦੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮੋਹਨ ਅਤੇ ਹੋਰ ਸਾਰੇ ਸਰੋਤੇ ਸਿੱਖ ਸਤਨਾਮ ਵਾਹਿਗੁਰੂ ਦੇ ਸਿਮਰਨ ਵਿੱਚ ਪ੍ਰਵਿਰਤ ਹੋ ਗਏ। ਜਿਸ ਦੇ ਭਾਗ ਵੱਡੇ ਹੋਣ, ਉਹੀ ਗੁਰਮਤਿ ਨੂੰ ਪ੍ਰਾਪਤ ਕਰਕੇ ਆਪ ਤਰਦਾ ਅਤੇ ਸੰਗੀਆਂ ਨੂੰ ਤਾਰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੋਢੀ ਮਾਧੋ ਦਾਸ ਨੂੰ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕਸ਼ਮੀਰ ਭੇਜਿਆ ਸੀ। ਸੋ ਉਸਨੇ ਸਿੱਖੀ ਦਾ ਬਹੁਤ ਪ੍ਰਚਾਰ ਕਰਕੇ ਗੁਰਸਿੱਖੀ ਫੈਲਾਈ ਅਤੇ ਇੱਕ ਧਰਮਸ਼ਾਲਾ ਬਣਵਾ ਕੇ ਕਥਾ ਕੀਰਤਨ ਅਤੇ ਸਤਸੰਗ ਦੀ ਮਰਿਆਦਾ ਚਲਾਈ। ਇੱਕ ਸੇਵਾਦਾਸ ਬ੍ਰਾਹਮਣ ਗੁਰੂ ਘਰ ਦਾ ਬਹੁਤ ਸ਼ਰਧਾਵਾਨ ਸਿੱਖ ਹੋ ਗਿਆ। ਸੇਵਾਦਾਸ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਧਰਮਸ਼ਾਲਾ ਵਿੱਚ ਜੋੜ ਮੇਲੇ ਕਰਾਉਂਦਾ ਅਤੇ ਸੰਗਤ ਦੀ ਸੇਵਾ ਕਰਕੇ ਬਹੁਤ ਪ੍ਰਸੰਨ ਹੁੰਦਾ। ਸੇਵਾਦਾਸ ਦੀ ਮਾਂ ਨੇ ਜਦ ਆਪਣੇ ਪੁੱਤਰ ਦੀ ਇਤਨੀ ਸ਼ਰਧਾ ਵੇਖੀ ਤਾਂ ਉਹ ਵੀ ਗੁਰੂ ਜਸ ਸੁਣ ਕੇ ਗੁਰੂ ਘਰ ਦੀ ਪ੍ਰੇਮਣ ਹੋ ਗਈ ਅਤੇ ਰਾਤ ਦਿਨ ਗੁਰੂ ਗੁਰੂ ਕਰਨ ਲੱਗੀ। ਇੱਕ ਦਿਨ ਸੇਵਾਦਾਸ ਦੀ ਮਾਤਾ ਨੇ, ਜਿਸ ਦਾ ਨਾਮ ਭਾਗ ਭਰੀ ਸੀ, ਆਪਣੇ ਪੁੱਤਰ ਨੂੰ ਕਿਹਾ, ਮੇਰਾ ਬਿਰਧ ਸਰੀਰ ਹੋ ਗਿਆ ਹੈ। ਮੈਂ ਦੂਰ ਪੰਜਾਬ ਦੇਸ਼ ਜਾ ਕੇ ਗੁਰੂ ਜੀ ਦੇ ਦਰਸ਼ਨ ਕਿਸ ਤਰ੍ਹਾਂ ਕਰਾਂ? ਮੈਨੂੰ ਗੁਰੂ ਜੀ ਦੇ ਦਰਸ਼ਨ ਦੀ ਬੜੀ ਤਾਂਘ ਹੈ। ਸੇਵਾਦਾਸ ਨੇ ਕਿਹਾ, ਮਾਤਾ ਜੀ, ਤੁਸੀਂ ਆਪਣੇ ਹਿਰਦੇ ਵਿੱਚ ਗੁਰੂ ਜੀ ਦਾ ਧਿਆਨ ਅਤੇ ਯਾਦ ਰੱਖੋ। ਗੁਰੂ ਜੀ ਅੰਤਰਜਾਮੀ ਹਨ। ਉਹ ਆਪਣੇ ਪ੍ਰੇਮੀਆਂ ਦਾ ਪ੍ਰੇਮ ਜ਼ਰੂਰ ਪੂਰਾ ਕਰਦੇ ਹਨ। ਕਦੀ ਨਾ ਕਦੀ ਇੱਥੇ ਹੀ ਆਣ ਕੇ ਦਰਸ਼ਨ ਦੇਣਗੇ। ਸੇਵਾਦਾਸ ਦੀ ਇਹ ਗੱਲ ਸੁਣ ਕੇ ਮਾਈ ਭਾਗ ਭਰੀ ਨੇ ਪ੍ਰਣ ਕਰ ਲਿਆ ਕਿ ਮੈਂ ਅੱਜ ਤੋਂ ਹੀ ਸੂਤ ਕੱਤਣਾ ਆਰੰਭ ਕਰ ਦਿੰਦੀ ਹਾਂ। ਇਸ ਸੂਤ ਦਾ ਕੱਪੜਾ ਉਣਾ ਕੇ ਗੁਰੂ ਜੀ ਵਾਸਤੇ ਜਾਮਾ ਸਿਉਂ ਕੇ ਤਿਆਰ ਰੱਖਾਂਗੀ। ਜਦ ਵੀ ਗੁਰੂ ਜੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੇਣਗੇ ਤਾਂ ਮੈਂ ਇਹ ਜਾਮਾ ਗੁਰੂ ਜੀ ਨੂੰ ਭੇਟਾ ਕਰਾਂਗੀ। ਆਸ ਹੈ, ਗੁਰੂ ਜੀ ਮੇਰੀ ਇਹ ਇੱਛਾ ਛੇਤੀ ਹੀ ਪੂਰੀ ਕਰਨਗੇ। ਸੋ ਇਸ ਸ਼ਰਧਾ ਨੂੰ ਮੁੱਖ ਰੱਖ ਕੇ ਮਾਈ ਨੇ ਸੂਤ ਕੱਤ ਕੇ ਕੱਪੜਾ ਉਣਾਇਆ ਅਤੇ ਜਾਮਾ ਤਿਆਰ ਕਰਕੇ ਰਾਤ ਦਿਨ ਗੁਰੂ ਜੀ ਦੀ ਆਰਾਧਨਾ ਕਰਨ ਲੱਗੀ। ਮਾਈ ਦੀ ਆਰਾਧਨਾ ਦੀ ਤਾਰ ਗੁਰੂ ਜੀ ਤੱਕ ਪੁੱਜ ਗਈ। ਗੁਰੂ ਜੀ ਨੇ ਇੱਕ ਦਿਨ ਬਾਬਾ ਬੁੱਢਾ ਜੀ ਨੂੰ ਕਿਹਾ, ਅਸੀਂ ਇੱਕ ਮਾਈ ਦਾ ਪ੍ਰੇਮ ਪੂਰਾ ਕਰਨ ਕਸ਼ਮੀਰ ਜਾ ਰਹੇ ਹਾਂ, ਜਿਹੜੀ ਰਾਤ ਦਿਨ ਸਾਡੀ ਉਡੀਕ ਕਰ ਰਹੀ ਹੈ। ਦੋਹਰਾ। ਸ੍ਰੀ ਗੁਰੂ ਹਰਗੋਬਿੰਦ ਜੀ ਜਾਨੀ ਜਾਨ ਸਭ ਮਾਹੇ, ਮਮ ਪਰਤਿਖਨਾ ਕਰਤ ਹੈ ਨਿਸ ਬਾਸੁਰ ਸੁਖ ਨਾਹੇ। ਇਹ ਬਚਨ ਕਰਕੇ ਗੁਰੂ ਜੀ ਨੇ ਸਭ ਪਰਿਵਾਰ ਅਤੇ ਸਿੱਖ ਸੇਵਕਾਂ ਨੂੰ ਧੀਰਜ ਦਿੱਤੀ ਅਤੇ ਆਪਣੇ ਨਾਲ ਸੇਵਕਾਂ ਦਾ ਇੱਕ ਜਥਾ ਲੈ ਕੇ ਅੰਮ੍ਰਿਤਸਰ ਤੋਂ ਚੱਲ ਪਏ। ਪਹਿਲਾ ਪੜਾਅ ਆਪ ਜੀ ਨੇ ਲਾਹੌਰ ਜਾ ਕੀਤਾ ਅਤੇ ਲਾਹੌਰ ਤੋਂ ਚਪਰਾਹੜ ਪਿੰਡ ਸਿਆਲਕੋਟ ਦੇ ਨੇੜੇ ਜਾ ਡੇਰਾ ਲਾਇਆ। ਇੱਥੇ ਇੱਕ ਬ੍ਰਾਹਮਣ ਨੇ ਗੁਰੂ ਜੀ ਦੇ ਘੋੜਸਵਾਰਾਂ ਤੋਂ ਪੁੱਛਿਆ, ਇਹ ਕੌਣ ਹਨ? ਸਿੱਖ ਨੇ ਕਿਹਾ, ਇਹ ਈਸ਼ਵਰ ਅਵਤਾਰ ਗੁਰੂ ਹਰਗੋਬਿੰਦ ਜੀ ਹਨ। ਇਹ ਦੇਸ਼ ਨੂੰ ਤਾਰਨ ਆਏ ਹਨ। ਇਹ ਗੱਲ ਸੁਣ ਕੇ ਬ੍ਰਾਹਮਣ ਗੁਰੂ ਜੀ ਨੂੰ ਵੇਖਣ ਵਾਸਤੇ ਉੱਥੇ ਹੀ ਖੜ੍ਹਾ ਰਿਹਾ। ਇਤਨੇ ਨੂੰ ਗੁਰੂ ਜੀ ਵੀ ਉੱਥੇ ਆ ਗਏ। ਆਪ ਜੀ ਨੇ ਬ੍ਰਾਹਮਣ ਨੂੰ ਪੁੱਛਿਆ, ਤੂੰ ਇੱਥੋਂ ਦਾ ਰਹਿਣ ਵਾਲਾ ਵਸਨੀਕ ਹੈ, ਪੀਣ ਤੇ ਵਰਤਣ ਵਾਲਾ ਪਾਣੀ ਇੱਥੇ ਕਿੱਥੇ ਹੈ? ਸਾਨੂੰ ਦੱਸ, ਉੱਥੇ ਅਸੀਂ ਡੇਰਾ ਲਾਈਏ। ਬ੍ਰਾਹਮਣ ਨੇ ਕਿਹਾ, ਆਪ ਸਭ ਕੁਝ ਜਾਣੀ ਜਾਣ ਹੋ, ਜਿੱਥੇ ਜਲ ਹੈ ਉੱਥੇ ਚਲੇ ਜਾਓ ਜਾਂ ਫਿਰ ਆਪਣੇ ਵਾਸਤੇ ਆਪ ਨਵਾਂ ਜਲ ਪ੍ਰਵਾਹ ਬਣਾ ਲਵੋ। ਬ੍ਰਾਹਮਣ ਦੀ ਇਹ ਗੱਲ ਸੁਣ ਕੇ ਗੁਰੂ ਜੀ ਉੱਥੇ ਹੀ ਘੋੜੇ ਤੋਂ ਉਤਰ ਬੈਠੇ ਅਤੇ ਹੱਥ ਵਿੱਚ ਬਰਛਾ ਫੜ ਕੇ ਇੱਕ ਨੀਵੀਂ ਜਗ੍ਹਾ ਮਾਰਿਆ। ਬਰਛਾ ਮਾਰ ਕੇ ਗੁਰੂ ਜੀ ਨੇ ਪੁੱਟਿਆ ਤਾਂ ਉੱਥੋਂ ਪਾਣੀ ਦਾ ਫੁਹਾਰਾ ਫੁੱਟ ਪਿਆ ਅਤੇ ਜਲ ਦਾ ਪ੍ਰਵਾਹ ਚੱਲ ਪਿਆ। ਇਹ ਪ੍ਰਤੱਖ ਕਰਨੀ ਵੇਖ ਕੇ ਬ੍ਰਾਹਮਣ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਆਪਣੀ ਭੁੱਲ ਬਖਸ਼ਾਈ। ਇਹ ਚਸ਼ਮਾ ਜੋ ਗੁਰੂਸਰ ਦੇ ਨਾਂ ਨਾਲ ਪ੍ਰਸਿੱਧ ਹੈ, ਪਿੰਡ ਰਹਿਸਮਾ ਦੇ ਨੇੜੇ ਵਿਦਮਾਨ ਹੈ। ਇਸ ਦੇ ਪਾਸ ਹੀ ਗੁਰਦੁਆਰਾ ਟਾਹਲੀ ਸਾਹਿਬ ਹੈ। ਇਸ ਟਾਹਲੀ ਹੇਠਾਂ ਗੁਰੂ ਜੀ ਨੇ ਬੈਠ ਕੇ ਵਿਸ਼ਰਾਮ ਕੀਤਾ ਸੀ। ਇਹ ਅਸਥਾਨ ਹੁਣ ਪਾਕਿਸਤਾਨ ਵਿੱਚ ਹੈ। ਇਸ ਚਸ਼ਮੇ ਦੇ ਜਲ ਨਾਲ ਗੁਰੂ ਜੀ ਨੇ ਇਸ਼ਨਾਨ ਕੀਤਾ ਅਤੇ ਕੁਝ ਸਮਾਂ ਵਿਸ਼ਰਾਮ ਕਰਕੇ ਅੱਗੇ ਨੂੰ ਚੱਲ ਪਏ ਅਤੇ ਕਸ਼ਮੀਰ ਦੇ ਪਹਾੜੀ ਇਲਾਕੇ ਵਿੱਚ ਜਾ ਪ੍ਰਵੇਸ਼ ਹੋਏ। ਭਾਈ ਕੱਟੂ ਸ਼ਾਹ ਨੂੰ ਦਰਸ਼ਨ। ਜਦ ਪਹਾੜੀ ਇਲਾਕਾ ਲੰਘ ਕੇ ਗੁਰੂ ਜੀ ਪੱਧਰੇ ਅਸਥਾਨ ਉੱਤੇ ਪਹੁੰਚੇ ਤਾਂ ਉੱਥੇ ਹੀ ਗੁਰੂ ਜੀ ਦਾ ਪ੍ਰੇਮੀ ਸਿੱਖ ਭਾਈ ਕੱਟੂ ਰਹਿੰਦਾ ਸੀ। ਜਦ ਉਸਨੇ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਉਹ ਬੜੇ ਪ੍ਰੇਮ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਪਹਾੜੀ ਫਲ ਗੁਰੂ ਜੀ ਦੀ ਭੇਟਾ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੇ ਪਾਸ ਰੱਖ ਕੇ ਸੇਵਾ ਕੀਤੀ ਅਤੇ ਫਿਰ ਕੱਟੂ ਸ਼ਾਹ ਪਾਸੋਂ ਚੱਲ ਕੇ ਗੁਰੂ ਜੀ ਸ੍ਰੀਨਗਰ ਸ਼ਹਿਰ ਦੇ ਬਾਹਰ ਹਰੀ ਪਰਬਤ ਕਿਲ੍ਹੇ ਦੇ ਕਾਠੀ ਦਰਵਾਜ਼ੇ ਪਾਸ ਪਹੁੰਚ ਗਏ ਅਤੇ ਘੋੜੇ ਤੇ ਚੜ੍ਹੇ ਚੜ੍ਹਾਏ ਹੀ ਦੇਵਦਾਸ ਬਾਹਰ ਆਇਆ। ਗੁਰੂ ਜੀ ਨੂੰ ਵੇਖ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਘੋੜੇ ਤੋਂ ਉਤਰ ਕੇ ਆਪਣੇ ਘਰ ਅੰਦਰ ਲੈ ਗਿਆ। ਸੁੰਦਰ ਪਲੰਘ ਉੱਤੇ ਬਿਰਾਜਮਾਨ ਕਰਕੇ ਆਪਣੀ ਮਾਤਾ ਨੂੰ ਕਿਹਾ, ਮਾਤਾ ਜੀ, ਜਿਨ੍ਹਾਂ ਨੂੰ ਤੂੰ ਚਿਰ ਤੋਂ ਉਡੀਕ ਰਹੀ ਸੀ, ਉਹ ਗੁਰੂ ਜੀ ਅੱਜ ਸਾਡੇ ਘਰ ਆਣ ਬਿਰਾਜੇ ਹਨ। ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰ ਲਓ। ਆਪਣੇ ਪੁੱਤਰ ਤੋਂ ਇਹ ਖੁਸ਼ੀ ਦੀ ਗੱਲ ਸੁਣ ਕੇ ਮਾਈ ਨੂੰ ਚਾਅ ਚੜ੍ਹ ਗਿਆ। ਉੱਠ ਕੇ ਗੁਰੂ ਜੀ ਪਾਸ ਆਈ ਅਤੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਮੈਂ ਬਲਿਹਾਰੀ ਜਾਵਾਂ, ਮੈਂ ਘੋਲੀ ਜਾਵਾਂ, ਆਪ ਜੀ ਨੇ ਨਿਮਾਣੀ ਨੂੰ ਦਰਸ਼ਨ ਦੇ ਕਰਕੇ ਨਿਹਾਲ ਕੀਤਾ ਹੈ। ਮਾਈ ਨੇ ਫੁੱਲਾਂ ਦੀ ਸੁੰਦਰ ਮਾਲਾ ਗੁੰਦ ਕੇ ਗੁਰੂ ਜੀ ਨੂੰ ਪਹਿਨਾਈ, ਧੂਫ ਜਗਾਇਆ ਅਤੇ ਪਰਕਰਮਾ ਕਰਕੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ, ਮਾਈ, ਜਿਹੜਾ ਸਾਡੇ ਵਾਸਤੇ ਤੂੰ ਵਸਤਰ ਤਿਆਰ ਕੀਤਾ ਹੋਇਆ ਹੈ, ਉਹ ਛੇਤੀ ਲਿਆ, ਅਸੀਂ ਉਸ ਵਸਤਰ ਨੂੰ ਪਹਿਨਣ ਵਾਸਤੇ ਹੀ ਆਏ ਹਾਂ। ਮਾਈ ਨੇ ਆਪਣੇ ਧੰਨ ਭਾਗ ਸਮਝ ਕੇ ਜਾਮਾ ਲਿਆ ਕੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਪਹਿਨਾਇਆ ਅਤੇ ਪ੍ਰੇਮ ਨਾਲ ਸੇਵਾ ਕੀਤੀ। ਗੁਰੂ ਜੀ ਨੇ ਕਿਹਾ, ਮਾਈ, ਤੂੰ ਸਾਨੂੰ ਆਪਣੇ ਪ੍ਰੇਮ ਨਾਲ ਵੱਸ ਕਰ ਲਿਆ ਹੈ, ਸਾਨੂੰ ਹੋਰ ਕੋਈ ਵਸਤਰ ਚੰਗਾ ਨਹੀਂ ਸੀ ਲੱਗਦਾ। ਮਾਈ ਨੇ ਕਿਹਾ, ਮਹਾਰਾਜ, ਇਹ ਆਪ ਜੀ ਨੇ ਕੋਈ ਨਵੀਂ ਗੱਲ ਨਹੀਂ ਕੀਤੀ, ਮੁੱਢ ਤੋਂ ਹੀ ਆਪ ਜੀ ਦਾ ਇਹ ਬਿਰਦ ਹੈ। ਤੁਸੀਂ ਹੀ ਰਾਮ ਜੀ ਦੇ ਰੂਪ ਵਿੱਚ ਭੀਲਣੀ ਦੇ ਜੂਠੇ ਬੇਰ ਖਾਣ ਲਈ ਉਸ ਜੰਗਲ ਵਿੱਚ ਗਏ ਸੀ। ਤੁਸੀਂ ਹੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਪ੍ਰੇਮ ਵਸ ਹੋ ਕੇ ਭਗਤ ਬਿਦਰ ਪਾਸ ਕੇਲਿਆਂ ਦੇ ਛਿੱਲੜ ਖਾਣ ਗਏ ਸੀ। ਤੁਸੀਂ ਹੀ ਗੁਰੂ ਨਾਨਕ ਜੀ ਦੇ ਰੂਪ ਵਿੱਚ ਭਾਈ ਲਾਲੋ ਦੇ ਘਰ ਐਮਨਾਬਾਦ ਕੋਧਰੇ ਦੀ ਰੋਟੀ ਖਾਂਦੇ ਰਹੇ ਹੋ। ਅੱਜ ਇਸ ਰੂਪ ਵਿੱਚ ਤੁਸੀਂ ਮੈਨੂੰ ਨਿਮਾਣੀ ਨੂੰ ਬਖਸ਼ ਰਹੇ ਹੋ। ਮਾਈ ਭਾਗ ਭਰੀ ਨੇ ਜਦ ਇਸ ਤਰ੍ਹਾਂ ਪ੍ਰੇਮ ਤੇ ਸ਼ਰਧਾ ਦੇ ਵਸ ਹੋ ਕੇ ਗੁਰੂ ਜੀ ਦੇ ਚਰਨਾਂ ਦਾ ਚਰਨਾਮਤ ਲਿਆ ਤਾਂ ਮਾਈ ਤ੍ਰਿਕਾਲਦਰਸ਼ੀ ਹੋ ਗਈ। ਇਸ ਗੱਲ ਦੀ ਸਾਰੇ ਸ਼ਹਿਰ ਵਿੱਚ ਚਰਚਾ ਫੈਲ ਗਈ ਕਿ ਮਾਈ ਭਾਗ ਭਰੀ ਦਾ ਪ੍ਰਣ ਕੀਤਾ ਹੋਇਆ ਗੁਰੂ ਜੀ ਨੇ ਏਡੀ ਦੂਰ ਪੰਜਾਬ ਤੋਂ ਚੱਲ ਕੇ ਪੂਰਾ ਕੀਤਾ ਹੈ ਅਤੇ ਉਸ ਦਾ ਜਾਮਾ ਪਹਿਨ ਕੇ ਉਸ ਨੂੰ ਨਿਹਾਲ ਕਰ ਦਿੱਤਾ ਹੈ। ਗੁਰੂ ਜੀ ਕੁਝ ਦਿਨ ਉੱਥੇ ਡੇਰਾ ਕਰਕੇ ਪਹਾੜਾਂ ਦੀ ਸੈਰ ਅਤੇ ਪ੍ਰਾਣੀ ਮਾਤਰ ਦਾ ਉਧਾਰ ਕਰਦੇ ਰਹੇ। ਗੁਰੂ ਜੀ ਪਾਸ ਪਹਾੜੀ ਸਿੱਖ ਸੇਵਕਾਂ ਦੀ ਆਵਾਜਾਈ ਲੱਗੀ ਰਹਿੰਦੀ ਸੀ, ਜੋ ਦਰਸ਼ਨ ਕਰਨ ਆਉਂਦੇ ਆਪਣੀ ਸ਼ਰਧਾ, ਪ੍ਰੇਮ ਅਤੇ ਸਮਰੱਥਾ ਅਨੁਸਾਰ ਨਾਨਾ ਪ੍ਰਕਾਰ ਦੀਆਂ ਪਹਾੜੀ ਚੀਜ਼ਾਂ ਦੀ ਭੇਟਾ ਲੈ ਕੇ ਹਾਜ਼ਰ ਹੁੰਦੇ।
ਇੱਕ ਦਿਨ ਕੱਟੂ ਸ਼ਾਹ ਪਾਸ ਇੱਕ ਪਾਸੇ ਦੀ ਸਿੱਖ ਸੰਗਤ ਆ ਠਹਿਰੀ। ਉਹਨਾਂ ਵਿੱਚੋਂ ਇੱਕ ਸਿੱਖ ਗੁਰੂ ਜੀ ਵਾਸਤੇ ਸ਼ਹਿਦ ਦਾ ਇੱਕ ਬਰਤਨ ਭਰ ਕੇ ਲਿਆਇਆ ਸੀ। ਜਦ ਸਿੱਖ ਸਵੇਰੇ ਤੁਰਨ ਲੱਗਾ ਤਾਂ ਕੱਟੂ ਸ਼ਾਹ ਨੇ ਪੁੱਛਿਆ, ਇਸ ਬਰਤਨ ਵਿੱਚ ਕੀ ਵਸਤੂ ਹੈ? ਸਿੱਖ ਨੇ ਕਿਹਾ, ਇਸ ਵਿੱਚ ਗੁਰੂ ਜੀ ਵਾਸਤੇ ਸ਼ਹਿਦ ਲਿਆਂਦਾ ਹੈ। ਕੱਟੂ ਸ਼ਾਹ ਨੇ ਕਿਹਾ, ਇਸ ਵਿੱਚੋਂ ਥੋੜ੍ਹਾ ਜਿਹਾ ਮੈਨੂੰ ਵੀ ਦੇ, ਮੈਂ ਵੀ ਇਸ ਦਾ ਸਵਾਦ ਵੇਖ ਲਵਾਂ। ਸਿੱਖ ਨੇ ਕਿਹਾ, ਇਹ ਬਹੁਤ ਵਧੀਆ ਸ਼ਹਿਦ ਹੈ, ਮੈਂ ਗੁਰੂ ਜੀ ਵਾਸਤੇ ਲਿਆਂਦਾ ਹੈ। ਜਦ ਗੁਰੂ ਜੀ ਪਹਿਲਾਂ ਇਸ ਦਾ ਭੋਗ ਲਾ ਲੈਣਗੇ ਤਾਂ ਫਿਰ ਸੰਗਤ ਨੂੰ ਵਰਤੇਗਾ। ਸਿੱਖ ਦਾ ਇਹ ਉੱਤਰ ਸੁਣ ਕੇ ਕੱਟੂ ਸ਼ਾਹ ਚੁੱਪ ਕਰ ਰਿਹਾ ਅਤੇ ਉਹ ਸਿੱਖ ਸ਼ਹਿਦ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ। ਜਦ ਸ਼ਹਿਦ ਗੁਰੂ ਜੀ ਦੀ ਭੇਟਾ ਕਰਕੇ ਮੱਥਾ ਟੇਕ ਕੇ ਬੈਠ ਗਿਆ ਤਾਂ ਗੁਰੂ ਜੀ ਨੇ ਸਿੱਖਾਂ ਨੂੰ ਆਖ ਕੇ ਬਰਤਨ ਦਾ ਮੂੰਹ ਖੁਲਵਾਇਆ। ਮੂੰਹ ਖੋਲ੍ਹ ਕੇ ਜਦ ਸਿੱਖ ਨੇ ਵੇਖਿਆ ਤਾਂ ਸ਼ਹਿਦ ਕੀੜੀਆਂ ਨਾਲ ਭਰਿਆ ਹੋਇਆ ਸੀ, ਜਿਸ ਵਿੱਚੋਂ ਬੜੀ ਬਦਬੂ ਆ ਰਹੀ ਸੀ। ਸਿੱਖ ਬੜਾ ਹੈਰਾਨ ਹੋਇਆ, ਇਹ ਕੀ ਕੌਤਕ ਵਰਤਿਆ ਹੈ, ਮੈਂ ਤਾਂ ਬਹੁਤ ਵਧੀਆ ਸ਼ਹਿਦ ਇਕੱਠਾ ਕਰਕੇ ਗੁਰੂ ਜੀ ਵਾਸਤੇ ਲਿਆਂਦਾ ਸੀ। ਗੁਰੂ ਜੀ ਉਸ ਦੀ ਇਹ ਦਸ਼ਾ ਵੇਖ ਕੇ ਹੱਸ ਕੇ ਕਹਿਣ ਲੱਗੇ, ਅਸਾਂ ਤੇਰੇ ਪਾਸੋਂ ਕੱਟੂ ਸ਼ਾਹ ਦੇ ਰੂਪ ਵਿੱਚ ਸ਼ਹਿਦ ਮੰਗਿਆ ਸੀ, ਪਰ ਤੂੰ ਤਦੋਂ ਸਾਨੂੰ ਦਿੱਤਾ ਨਹੀਂ, ਇਸ ਕਰਕੇ ਇਸ ਵਿੱਚ ਕਿਰਮ ਚੱਲ ਪਏ ਹਨ। ਹੁਣ ਇਹ ਸ਼ਹਿਦ ਕੱਟੂ ਸ਼ਾਹ ਪਾਸ ਵਾਪਸ ਲੈ ਜਾਓ ਅਤੇ ਉਸ ਨੂੰ ਜਿਤਨਾ ਉਹ ਮੰਗੇ ਖਾਣ ਨੂੰ ਦਿਓ। ਜਦ ਉਹ ਪ੍ਰਸੰਨ ਹੋ ਜਾਏ ਤਾਂ ਤੇਰਾ ਸ਼ਹਿਦ ਸਾਫ਼ ਸ਼ੁੱਧ ਹੋ ਜਾਏਗਾ। ਉਸ ਸਿੱਖ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕੱਟੂ ਸ਼ਾਹ ਪਾਸ ਜਾ ਕੇ ਮਾਫੀ ਮੰਗੀ ਅਤੇ ਸ਼ਹਿਦ ਅੱਗੇ ਰੱਖ ਕੇ ਬੇਨਤੀ ਕੀਤੀ ਕਿ ਤੁਸੀਂ ਪਹਿਲਾਂ ਇਸ ਵਿੱਚੋਂ ਆਪਣਾ ਛਾਂਦਾ ਲੈ ਲਵੋ, ਫਿਰ ਗੁਰੂ ਜੀ ਦੀ ਭੇਟਾ ਕਰਾਂਗਾ। ਕੱਟੂ ਸ਼ਾਹ ਨੇ ਕਿਹਾ, ਗੁਰੂ ਜੀ ਸਿੱਖਾਂ ਦਾ ਮਾਣ ਰੱਖਦੇ ਹਨ, ਕਰਨ ਕਰਾਵਨਹਾਰ ਤਾਂ ਉਹ ਆਪ ਹੀ ਹਨ। ਇਹ ਬਚਨ ਕਰਕੇ ਕੱਟੂ ਸ਼ਾਹ ਨੇ ਬਰਤਨ ਵਿੱਚੋਂ ਆਪਣੇ ਹੱਥ ਨਾਲ ਸ਼ਹਿਦ ਕੱਢ ਕੇ ਖਾਧਾ ਅਤੇ ਕਿਹਾ, ਇਹ ਬਹੁਤ ਹੀ ਚੰਗਾ ਸ਼ਹਿਦ ਗੁਰੂ ਜੀ ਦੇ ਛਕਣ ਯੋਗ ਹੈ, ਜਾਓ ਗੁਰੂ ਜੀ ਪਾਸ ਲੈ ਜਾਓ। ਕੱਟੂ ਸ਼ਾਹ ਦੇ ਇਸ ਬਚਨ ਨਾਲ ਸ਼ਹਿਦ ਸ਼ੁੱਧ ਸੁਗੰਧੀ ਵਾਲਾ ਹੋ ਗਿਆ। ਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕਰਕੇ ਕਿਹਾ, ਮੇਰੇ ਵਿੱਚ ਅਤੇ ਗੁਰਮੁਖ ਸਿੱਖ ਵਿੱਚ ਕੋਈ ਭੇਦ ਨਹੀਂ ਹੈ, ਦੋਹਾਂ ਨੂੰ ਇੱਕ ਰੂਪ ਕਰਕੇ ਜਾਣਨਾ ਕਰੋ। ਜੋ ਕੋਈ ਚੀਜ਼ ਮੇਰੇ ਸਿੱਖ ਨੂੰ ਸ਼ਰਧਾ ਨਾਲ ਦਿੰਦਾ ਹੈ, ਉਹ ਮੈਨੂੰ ਹੀ ਪਹੁੰਚਦੀ ਹੈ। ਜਿਹੜਾ ਮੰਗਣ ਪਰ ਵੀ ਸਿੱਖ ਨੂੰ ਚੀਜ਼ ਨਹੀਂ ਦਿੰਦਾ, ਉਸ ਵਿੱਚ ਨਿਸ਼ਚੈ ਹੀ ਵਿਘਨ ਪੈ ਜਾਂਦਾ ਹੈ। ਮਾਈ ਭਾਗ ਕੌਰ ਆਪਣਾ ਅੰਤ ਸਮਾਂ ਅਨੁਭਵ ਕਰਕੇ ਗੁਰੂ ਜੀ ਪਾਸ ਕੁਸ਼ਾਸਨ ਕੁਸ਼ਟ ਆਸਨ ਕਰਕੇ ਬੈਠ ਗਈ ਅਤੇ ਆਪ ਜੀ ਦੇ ਸਰੂਪ ਦਾ ਧਿਆਨ ਧਰ ਕੇ ਸਰੀਰ ਤਿਆਗ ਕੇ ਪਰਲੋਕ ਗਮਨ ਕਰ ਗਈ। ਮਾਈ ਦੇ ਪੁੱਤਰ ਸੇਵਾਦਾਸ ਨੂੰ ਆਖ ਕੇ ਗੁਰੂ ਜੀ ਨੇ ਮਾਈ ਦਾ ਸੰਸਕਾਰ ਕਰਵਾਇਆ। ਉਪਰੰਤ ਸੇਵਾ ਦਾਸ ਨੇ ਸੰਗਤ ਨੂੰ ਲੰਗਰ ਛਕਾਇਆ ਅਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਗੁਰੂ ਜੀ ਨੇ ਸੇਵਾ ਦਾਸ ਨੂੰ ਉਸ ਇਲਾਕੇ ਦਾ ਮਸੰਦ ਨਿਯੁਕਤ ਕਰ ਦਿੱਤਾ ਅਤੇ ਆਪ ਵਾਪਸ ਪੰਜਾਬ ਨੂੰ ਮੁੜਨ ਦੀ ਤਿਆਰੀ ਕਰ ਲਈ। ਪੰਜਾਬ ਨੂੰ ਵਾਪਸ ਮੁੜਨਾ। ਸ੍ਰੀਨਗਰ ਦੀਆਂ ਸੰਗਤਾਂ ਸਿੱਖ ਸੇਵਕਾਂ ਨੂੰ ਨਿਹਾਲ ਕਰਕੇ ਗੁਰੂ ਜੀ ਵਾਪਸ ਚੱਲ ਪਏ। ਰਸਤੇ ਵਿੱਚ ਪਹਿਲਾ ਟਿਕਾਣਾ ਆਪ ਜੀ ਨੇ ਬਾਰਾਮੂਲਾ ਕੀਤਾ। ਇਸ ਬਾਰਾਮੂਲਾ ਸਥਾਨ ਤੇ ਹੀ ਅਦਿੱਤੀ ਅਤੇ ਕਪਸ਼ ਰਿਸ਼ੀ ਦੇ ਘਰ ਬਾਵਨ ਅਵਤਾਰ ਪੈਦਾ ਹੋਇਆ ਸੀ। ਕਸ਼ਮੀਰ ਦੇਸ਼ ਕਸ਼ਪ ਰਿਸ਼ੀ ਨੇ ਹੀ ਵਸਾਇਆ ਸੀ ਅਤੇ ਇਸ ਦੇ ਨਾਮ ਉੱਪਰ ਦੇਸ਼ ਦਾ ਨਾਮ ਕਸ਼ਮੀਰ ਪ੍ਰਸਿੱਧ ਹੋਇਆ। ਸਤਿਗੁਰੂ ਜੀ ਦਾ ਆਉਣਾ ਸੁਣ ਕੇ ਬਾਰਾਮੂਲੇ ਦੇ ਸਾਰੇ ਸਿੱਖ ਗੁਰੂ ਜੀ ਦੇ ਦਰਸ਼ਨ ਕਰਨ ਆਏ ਅਤੇ ਸਰਬ ਪ੍ਰਕਾਰ ਦੀ ਸੇਵਾ ਕਰਕੇ ਮਨੋਕਾਮਨਾ ਪੂਰੀਆਂ ਕੀਤੀਆਂ। ਕੁਝ ਦਿਨ ਇੱਥੇ ਵਿਸ਼ਰਾਮ ਕਰਕੇ ਆਪ ਜੀ ਨੇ ਗੁਰਮਤਿ ਦਾ ਉਪਦੇਸ਼ ਦੇ ਕੇ ਸਿੱਖੀ ਦ੍ਰਿੜ ਕਰਵਾਈ। ਇੱਥੋਂ ਚੱਲ ਕੇ ਗੁਰੂ ਜੀ ਦਰਿਆ ਦੇ ਨਾਲ ਨਾਲ ਚੱਲ ਕੇ ਪੰਜੇ ਸਾਹਿਬ ਨੂੰ ਆਉਂਦੇ ਹੋਏ ਰਸਤੇ ਵਿੱਚ ਊੜੀ, ਮੁਜ਼ੱਫਰਾਬਾਦ ਅਤੇ ਕੁਝ ਹੋਰ ਸਥਾਨਾਂ ਤੇ ਠਹਿਰਦੇ ਹੋਏ ਪੰਜਾ ਸਾਹਿਬ ਪੁੱਜੇ। ਪੰਜਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਕੇ ਆਪ ਜੀ ਗੁਜਰਾਤ ਦੇ ਰਸਤੇ ਵਜ਼ੀਰਾਬਾਦ ਤੋਂ ਆਉਂਦੇ ਹੋਏ ਹਾਫਿਜ਼ਾਬਾਦ ਆ ਕੇ ਆਪ ਜੀ ਨੇ ਜੋ ਕਰਮਚੰਦ ਜੀ ਦੇ ਨਾਲ ਵਾਰਤਾ ਹੋਈ, ਉਸ ਦਾ ਬਿਰਤਾਂਤ ਲੈ ਕੇ ਅਗਲੀ ਵੀਡੀਓ ਵਿੱਚ ਹਾਜ਼ਰ ਹੋਣ ਦੀ ਕੋਸ਼ਿਸ਼ ਕਰਾਂਗੇ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰੇਕ ਗੁਰਸਿੱਖ ਪਾਸ ਸਾਡਾ ਇਤਿਹਾਸ ਪੜ੍ਹਿਆ ਹੋਇਆ ਪਹੁੰਚ ਸਕੇ।